ਦੋਸਤੋ, ਇੱਕ ਪੋਤਰੇ ਨੇ ਆਪਦੇ ਦਾਦੇ ਨੂੰ ਬੇਰਹਿਮੀ ਦੇ ਨਾਲ ਆਪਦੀ ਕਿਰਪਾਨ ਦੇ ਨਾਲ ਵੱਢਤਾ। ਕਿਉਂ ਵੱਢਤਾ? ਪੂਰੀ ਗੱਲ ਸੁਣੋ। ਦੋਸਤੋ, ਇੱਕ ਨਾ ਬਜ਼ੁਰਗ ਸੀ ਰਾਮ ਸਿੰਘ, ਆਪਦੇ ਪਿੰਡ ਵਿੱਚ ਰਹਿੰਦਾ ਸੀ ਆਪਦੇ ਪੋਤਰੇ ਪੋਤਰੀਆਂ ਤੇ ਆਪਦੇ ਬੱਚਿਆਂ ਦੇ ਨਾਲ। ਤੇ ਜਿਹੜਾ ਰਾਮ ਸਿੰਘ ਸੀ ਨਾ, ਥੋੜ੍ਹਾ ਜਿਹਾ ਸਨਕੀ ਸੁਭਾਅ ਦਾ ਬੰਦਾ ਸੀ। ਤੇ ਉਹਦੇ ਤਿੰਨ ਮੁੰਡੇ ਸੀ, ਤਿੰਨੇ ਵਿਆਹੇ ਹੋਏ ਸੀ, ਤਿੰਨਾਂ ਦੇ ਦੋ ਦੋ, ਕਿਸੇ ਦੇ ਦੋ, ਕਿਸੇ ਦੇ ਤਿੰਨ ਬੱਚੇ ਸੀ। ਤੇ ਹੁਣ ਜ਼ਮੀਨ ਜਾਇਦਾਦ ਵੀ ਚੰਗੀ ਸੀ ਇਹਨਾਂ ਕੋਲ। ਪਰ ਰਾਮ ਸਿੰਘ ਪਤਾ ਨਹੀਂ ਕਿਸ ਤਰ੍ਹਾਂ ਦਾ ਬੰਦਾ ਸੀ, ਪੈਸਿਆਂ ਤੇ ਸੱਪ ਬਣ ਕੇ ਬੈਠਾ ਸੀ, ਕਿਉਂਕਿ ਜ਼ਮੀਨ ਸਾਰੀ ਦੀ ਸਾਰੀ ਠੇਕੇ ਤੇ ਦੇ ਰੱਖੀ ਸੀ ਤੇ ਸਾਰੇ ਪੈਸੇ ਠੇਕੇਦਾਰ ਤੋਂ ਲਿਆਉਂਦਾ, ਠੇਕੇ ਵਾਲੇ ਤੋਂ ਲਿਆ ਕੇ ਆਪਦੇ ਅਕਾਊਂਟ ਵਿੱਚ ਜਮ੍ਹਾਂ ਕਰਾ ਦਿੰਦਾ ਤੇ ਆਪਦੇ ਇੱਕ ਬੱਚਿਆਂ ਨੂੰ 1 ਰੁਪਈਆ ਨਹੀਂ ਦਿੰਦਾ ਸੀ। ਹੁਣ ਆਪਦੀ ਆਪ ਲਾਓ ਹਿਸਾਬ ਵੀ ਜਿਹੜਾ ਬੰਦਾ ਵਿਆਹਿਆ ਹੋਵੇ, ਨਾਲ ਉਹਦੇ ਦੋ ਜਾਂ ਤਿੰਨ ਬੱਚੇ ਹੋਣ, ਉਹ ਵੀ ਵੱਡੇ ਵੱਡੇ ਹੋ ਗਏ ਹੋਣ, 14-14, 15-15 ਸਾਲਾਂ ਦੇ, ਪਰ ਉਹ ਕਿਸੇ ਨੂੰ ਵੀ ਰੁਪਈਆ ਨਹੀਂ ਦਿੰਦਾ ਸੀ। ਉਹ ਬਹੁਤ ਦੁਖੀ ਸੀ ਇਸ ਚੀਜ਼ ਤੋਂ। ਹੁਣ ਮੰਨ ਲਓ ਜ਼ਿਮੀਂਦਾਰ ਪਰਿਵਾਰ ਦੇ ਮੁੰਡੇ ਦਿਹਾੜੀ ਵੀ ਨਹੀਂ ਨਾ ਕਰ ਸਕਦੇ, ਤਾਂ ਉਹ ਜਦੋਂ ਕਹਿੰਦੇ ਸੀ ਵੀ ਸਾਨੂੰ ਕੁਛ ਦੇ, ਅਸੀਂ ਕਾਹਦੇ ਨਾਲ ਜ਼ਿੰਦਗੀ ਕੱਟੀਏ, ਤਾਂ ਉਹ ਕਹਿੰਦਾ ਸੀ ਕੋਈ ਕੰਮ ਕਾਰ ਕਰ ਲਓ। ਹੁਣ ਉਹ ਅਗਲੇ ਕਹਿੰਦੇ ਵੀ ਕੰਮ ਕਾਰ ਕਿਵੇਂ ਕਰੀਏ, ਪੈਸਿਆਂ ਤੋਂ ਬਿਨਾਂ ਕਿਹੜਾ ਕੰਮ ਕਾਰ ਆ ਜਿਹੜਾ ਚੱਲਦਾ? ਪੈਸੇ ਦਿਓ ਕੋਈ, ਅਸੀਂ ਬਿਜ਼ਨਸ ਕਰ ਸਕਦੇ ਹਾਂ, ਕੋਈ ਦੁਕਾਨਦਾਰੀ ਬਣਾ ਲਵਾਂਗੇ, ਪੈਸਿਆਂ ਤੋਂ ਬਿਨਾਂ ਕਿਹੜਾ ਕੰਮ ਕਾਰ ਚੱਲਦਾ ਸੀ? ਹੁਣ ਦਿਹਾੜੀ ਉਹ ਕਰ ਨਹੀਂ ਸਕਦੇ, ਕਿਉਂਕਿ ਜਿਹਦੇ ਜ਼ਿਮੀਂਦਾਰ ਪਰਿਵਾਰ ਦੇ ਬੰਦੇ ਆਪਦੀ ਜ਼ਮੀਨ ਜਾਇਦਾਦ ਹੋਵੇ ਤੇ ਲੋਕਾਂ ਦੇ ਦਿਹਾੜੀ ਜਾਣ, ਜੱਚਦੀ ਨਹੀਂ ਨਾ ਗੱਲ। ਇਸ ਕਰਕੇ ਉਹ ਕੀ ਕਰਦੇ, ਉਹ ਬਹੁਤ ਜ਼ਿਆਦਾ ਦੁਖੀ ਸੀ ਵਿਚਾਰੇ। ਕਿਤੇ ਕਦੇ ਕਿਸੇ ਤੋਂ, ਰਿਸ਼ਤੇਦਾਰ ਤੋਂ ਉਧਾਰ, ਕਿਸ ਤੋਂ ਕਿਵੇਂ, ਕਿਸ ਤੋਂ ਕਿਵੇਂ। ਤੇ ਉਹਦਾ ਮਨ ਕਰਦਾ ਬਜ਼ੁਰਗ ਦਾ, ਰਾਮ ਸਿੰਘ ਦਾ, ਤਾਂ ਥੋੜ੍ਹੇ ਬਹੁਤੇ ਪੈਸੇ, ਥੋੜ੍ਹਾ ਬਹੁਤਾ ਸੌਦਾ ਲਿਆ ਦਿੰਦਾ। ਹੁਣ ਮੰਨ ਲਓ ਵੀ ਜਿਹਦੇ ਦੋ ਤਿੰਨ ਬੱਚੇ ਸਕੂਲ ਪੜ੍ਹਦੇ ਆ, ਉਹ ਤੁਸੀਂ ਆਪ ਹੀ ਲਾਓ ਹਿਸਾਬ, ਉਹ ਬਿਨਾਂ ਪੈਸਿਆਂ ਤੋਂ ਕਿਵੇਂ ਗੁਜ਼ਾਰਾ ਹੋ ਜੂ? ਬਿਨਾਂ ਪੈਸਿਆਂ ਤੋਂ ਕਿੰਨਾ ਕੁ ਚਿਰ ਕਿਸ ਤੋਂ ਮੰਗ ਮੰਗ ਕੇ ਖਾਣਗੇ? ਉਹ ਬੜੇ ਮੁੰਡੇ ਉਹਦੇ ਨਾਲ ਬੜੇ ਦੁਖੀ, ਉਸ ਬਜ਼ੁਰਗ ਦੇ ਬਾਹਲੇ ਦੁਖੀ। ਤੇ ਹੁਣ ਜੇ ਅਗਰ ਉਹ ਕੋਈ ਪੈਸੇ ਦਿੰਦਾ ਵੀ ਸੀ ਨਾ, ਤਾਂ ਆਪਦੀਆਂ ਨੂੰਹਾਂ ਨੂੰ ਗਾਲੀ ਗਲੋਚ ਕਰਨਾ, ਇੱਥੋਂ ਤੱਕ ਕਿ ਆਪਦੀਆਂ ਨੂੰਹਾਂ ਨਾਲ ਕੁੱਟਮਾਰ ਵੀ ਕਰ ਲੈਂਦਾ ਸੀ ਉਹ ਬੰਦਾ। ਇਸ ਤਰ੍ਹਾਂ ਦਾ ਬੰਦਾ ਸੀ ਉਹ। ਉਹਦੇ ਪੋਤਰੇ, ਉਹਦੀਆਂ ਨੂੰਹਾਂ ਬਾਹਲੇ ਦੁਖੀ ਸੀ ਉਹਦੇ ਤੋਂ, ਵੀ ਇੰਨਾ ਦੁਖੀ ਵੀ ਕਹਿਣਾ ਹੀ ਕੀ ਆ। ਇੱਕ ਦਿਨ ਆਪਦੀ ਉਹਨੇ ਵੱਡੀ ਨੂੰਹ ਨੂੰ ਕੁੱਟਿਆ ਮਾਰਿਆ, ਗਲਤ ਵੀ ਬੋਲਿਆ, ਬਹੁਤ ਜ਼ਿਆਦਾ ਗਲਤ ਬੋਲਿਆ ਉਹਨੂੰ। ਤੇ ਉਹਦਾ ਪੋਤਰਾ ਸੀ ਇੱਕ 14-15 ਸਾਲਾਂ ਦਾ, ਉਹ ਨਾ ਕੋਲ ਖੜ੍ਹਾ ਦੇਖੀ ਜਾਂਦਾ ਸੀ, ਪਰ ਉਹ ਕੁਛ ਬੋਲਿਆ ਨਹੀਂ, ਕਿਉਂਕਿ ਉਹ ਡਰਦਾ ਸੀ ਆਪਦੇ ਦਾਦੇ ਤੋਂ, ਕਿਉਂਕਿ ਉਹਦਾ ਦਾਦਾ ਆਪਦੇ ਪੋਤੇ ਪੋਤਰੀਆਂ ਨੂੰ ਵੀ ਜਦੋਂ ਦਿਲ ਕਰਦਾ ਸੀ ਨਿੱਕੀ ਨਿੱਕੀ ਗੱਲ ਤੋਂ ਕੁੱਟਦਾ ਮਾਰਦਾ ਸੀ। ਇਸ ਕਰਕੇ ਉਹ ਚੁੱਪ ਕਰਕੇ ਕੋਲ ਖੜ੍ਹਾ ਰਿਹਾ। ਤੇ ਉਹਦੀ ਮਾਂ ਵਿਚਾਰੀ ਰੋਂਦੀ ਰਹੀ ਤੇ ਰਾਤ ਨੂੰ ਜਦੋਂ ਉਹਦਾ ਪਿਓ ਸ਼ਾਮ ਨੂੰ ਘਰੇ ਆਇਆ, ਕਿਸੇ ਕੰਮ ਗਿਆ ਸੀ ਵਿਚਾਰਾ, ਸ਼ਾਮ ਨੂੰ ਆਇਆ ਤਾਂ ਉਹਦੀ ਘਰ ਵਾਲੀ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਵੀ ਤੇਰੇ ਪਿਓ ਨੇ ਇਸ ਤਰ੍ਹਾਂ ਮੇਰੇ ਨਾਲ ਕੀਤੀ ਆ। ਤੇ ਉਹ ਕਹਿੰਦਾ, ਮੈਂ ਕੀ ਕਰ ਸਕਦਾ ਹੁਣ, ਫਸਿਆ ਹੋਇਆ, ਮੇਰੇ ਹੱਥ 'ਚ ਕੁਛ ਨਹੀਂ ਗਾ। ਤਾਂ ਉਹਦਾ ਪੋਤਰਾ ਪੁੱਛਦਾ, ਰਾਮ ਸਿੰਘ ਦਾ ਪੋਤਰਾ ਆਪਦੇ ਪਿਓ ਨੂੰ ਪੁੱਛਦਾ ਵੀ ਡੈਡੀ, ਇਹ ਕਦੋਂ ਤੱਕ ਐਂ ਚੱਲੂਗਾ? ਕਦੋਂ ਤੱਕ ਆਪਾਂ ਮਰ ਮਰ ਕੇ ਜਿਉਂਦੇ ਰਵਾਂਗੇ? ਚੰਗੀ ਜ਼ਮੀਨ ਜਾਇਦਾਦ ਆਪਣੇ ਕੋਲ, ਸਭ ਕੁਝ ਆਪਣੇ ਕੋਲ ਆ, ਫਿਰ ਵੀ ਆਪਾਂ ਭੁੱਖੇ ਮਰਦੇ ਆ, ਕਦੋਂ ਤੱਕ ਚੱਲੂ? ਤਾਂ ਉਹ ਕਹਿੰਦਾ, ਫਿਰ ਜਦੋਂ ਤੱਕ ਤੇਰਾ ਦਾਦਾ ਜਿਉਂਦਾ ਨਾ, ਆਪਾਂ ਭੁੱਖੇ ਮਰਾਂਗੇ। ਓਨਾ ਚਿਰ ਆਪਣਾ ਕੋਈ ਹੱਲ ਨਹੀਂ ਹੋ ਸਕਦਾ, ਇਸੇ ਤਰ੍ਹਾਂ ਮਰ ਮਰ ਕੇ ਜਿਉਣਾ ਪੈਣਾ, ਖੁੱਲ੍ਹ ਕੇ ਨਹੀਂ ਜਿਉ ਸਕਦੇ ਆਪਾਂ। ਮੁੰਡੇ ਦੇ ਗੱਲ ਦਿਮਾਗ 'ਚ ਬਹਿ ਗਈ। ਉਹ ਆਂਹਦਾ ਵੀ ਇੱਕ ਬੰਦੇ ਨੂੰ, ਮੁੰਡਾ ਸੋਚਣ ਲੱਗਿਆ ਵੀ ਇੱਕ ਬੰਦੇ ਨੂੰ ਕੁਰਬਾਨੀ ਦੇਣੀ ਪੈਣੀ। ਚਾਚੇ ਦੇ ਜਵਾਕ ਆ ਨਿੱਕੇ ਨਿੱਕੇ, ਚਾਚਿਆਂ ਦੇ ਜਵਾਕ ਆ, ਉਹ ਵੀ ਖੁੱਲ੍ਹ ਕੇ ਜਿਉਣ ਲੱਗਣਗੇ ਤੇ ਮੇਰੀਆਂ ਚਾਚੀਆਂ, ਜਿਨ੍ਹਾਂ ਨੂੰ ਉਹ ਰੋਜ਼ ਕੁੱਟ ਮਾਰ ਵੀ ਕਰਦਾ ਮੇਰਾ ਦਾਦਾ, ਗਲਤ ਵੀ ਬੋਲਦਾ, ਤੇ ਮੇਰੇ ਚਾਚੇ, ਮੇਰਾ ਪਿਓ, ਮੇਰੀ ਮਾਂ, ਸਾਰੇ ਖੁੱਲ੍ਹ ਕੇ ਜਿਉ ਸਕਦੇ ਆ, ਇੱਕ ਬੰਦਾ ਕੁਰਬਾਨੀ ਦੇਵੇ ਤਾਂ। ਇਹ ਸੋਚਦਾ ਸੋਚਦਾ ਇੱਕ ਵਾਰੀ ਸਾਰੇ ਸੌਂ ਗਏ। ਰਾਤ ਨੂੰ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਤੇ ਉਹ ਮੁੰਡਾ ਉੱਠਿਆ, ਸਿੱਧਾ ਸਟੋਰ ਵਿੱਚ ਚਲਾ ਗਿਆ। ਸਟੋਰ ਦੇ ਵਿੱਚੋਂ ਇੱਕ ਪੁਰਾਣੀ ਜਿਹੀ ਕਿਰਪਾਨ ਕੱਢੀ। ਕਿਰਪਾਨ ਕੱਢੀ ਤਾਂ ਉਹਨੇ ਦੇਖਿਆ ਚਾਰ ਚੁਫੇਰੇ ਕਿ ਗਰਮੀ ਦੇ ਦਿਨ ਸੀ, ਉਹਦਾ ਦਾਦਾ ਦਾਦੀ ਆਪਦੇ ਕਮਰੇ ਦੇ ਬਿਲਕੁਲ ਸਾਹਮਣੇ ਸੌਂ ਰਹੇ ਸੀ ਦੋਨੇ। ਉਹਨੇ ਬੜੇ ਧਿਆਨ ਨਾਲ ਦੇਖਿਆ ਤੇ ਆਪਦੇ ਦਾਦੇ ਦੇ ਮੂੰਹ ਤੇ ਕੱਪੜਾ ਲੈ ਕੇ ਦਾਦਾ ਸੌਂ ਰਿਹਾ ਸੀ ਉਹਦਾ। ਉਹਨੇ ਮੂੰਹ ਤੋਂ ਕੱਪੜਾ ਆਪਦੇ ਦਾਦੇ ਤੋਂ ਲਾਹਿਆ ਤਾਂ ਸਿੱਧੀ ਬੜੇ ਪੂਰੇ ਜ਼ੋਰ ਦੇ ਨਾਲ ਇੱਥੇ ਕਰਕੇ ਕਿਰਪਾਨ ਮਾਰੀ ਉਹਨੇ ਗਲ ਦੇ ਉੱਤੇ, ਤਾਂ ਉਹਦੀ ਆਹ ਨਾੜਾਂ ਅੱਧ ਤੱਕ ਵੱਢੀਆਂ ਗਈਆਂ, ਤਾਂ ਉਹਦੀ ਚੀਕ ਵੀ ਨਿਕਲ ਗਈ। ਤਾਂ ਫੁਹਾਰੇ ਆ ਜਿਹੜੇ ਖੂਨ ਦੇ ਫੁੱਟ ਫੁੱਟ ਕੇ ਚਾਰ ਚੁਫੇਰੇ ਪੈਣੇ ਸ਼ੁਰੂ ਹੋ ਗਏ। ਤਾਂ ਉਹਦੇ ਕੋਲ ਪਈ ਦਾਦੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤਾਂ ਉਹ ਦਾਦੀ ਨੇ ਉੱਠ ਕੇ ਰੌਲਾ ਪਾਉਣ ਲੱਗਿਆ। ਉਹਨੇ ਆਪਦੀ ਦਾਦੀ ਨੂੰ ਦੁਬਾਰਾ ਧੱਕਾ ਮਾਰ ਕੇ ਇੱਕ ਦੋ ਟੱਕ ਹੋਰ ਮਾਰੇ ਤਾਂ ਗਰਦਨ ਆ ਜਿਹੜੀ ਨਾਲੋਂ ਲਾਹ ਦਿੱਤੀ। ਜਦੋਂ ਨਾਲੋਂ ਲਾਹ ਦਿੱਤੀ ਗਰਦਨ, ਉਦੋਂ ਬਾਅਦ ਉਹਦੀ ਦਾਦੀ ਨੇ ਰੌਲਾ ਪਾਇਆ ਤੇ ਆਸੇ ਪਾਸੇ ਉਹਦੇ ਚਾਚੇ, ਉਹਦਾ ਪਿਓ, ਉਹਦੇ ਸਾਰੇ ਪਰਿਵਾਰ ਦੇ ਮੈਂਬਰ ਭੱਜ ਭੱਜ ਕੇ ਇਕੱਠੇ ਹੋ ਗਏ। ਉਹ ਕਹਿੰਦੇ, "ਕੀ ਗੱਲ ਹੋ ਗਈ, ਕੀ ਗੱਲ ਹੋ ਗਈ?" ਤਾਂ ਮੁੰਡਾ ਆਪਦੇ ਪਿਓ ਨੂੰ ਕਹਿੰਦਾ, "ਲੈ ਪਾਪਾ, ਕਰਤਾ ਮੈਂ ਸੁਖੀ। ਮੈਂ ਸੋਚਿਆ ਮੈਂ ਇਕੱਲਾ ਹੀ ਕੁਰਬਾਨੀ ਦੇ ਦਿੰਦਾ, ਤੁਹਾਨੂੰ ਕਿਉਂ ਸਾਰਿਆਂ ਨੂੰ ਤੰਗ ਹੋਈ ਜਾਂਦੇ ਆ ਤੁਸੀਂ? ਲੈ ਅੱਜ ਤੋਂ ਬਾਅਦ ਤੁਸੀਂ ਸਾਰੇ ਸੁਖੀ ਆ। ਲੈ ਅੱਜ ਤੋਂ ਬਾਅਦ ਮੇਰੀ ਮਾਂ ਨੂੰ, ਮੇਰੀਆਂ ਚਾਚੀਆਂ ਨੂੰ ਕੋਈ ਵੀ ਮਾੜਾ ਨਹੀਂ ਬੋਲੂਗਾ ਤੇ ਅੱਜ ਤੋਂ ਬਾਅਦ ਸੁਖੀ ਜਿਉ, ਤੇ ਮੈਂ ਕਰਤਾ ਸਾਰਾ ਕੁਛ।" ਤਾਂ ਉਹਦਾ ਪਿਓ ਕਹਿੰਦਾ, "ਪੁੱਤ, ਜੇ ਇਹੀ ਕੰਮ ਕਰਨਾ ਹੁੰਦਾ ਤਾਂ ਮੈਂ ਕਦੋਂ ਦਾ ਕਰ ਦਿੰਦਾ, ਮੈਂ ਕਦੋਂ ਦਾ ਕਰ ਦਿੰਦਾ ਇਹ ਕੰਮ ਕਰਨਾ ਸੀ ਤਾਂ, ਪਰ ਮੈਂ ਨਹੀਂ ਕੀਤਾ। ਹੁਣ ਤੂੰ ਕਿਉਂ ਕੀਤਾ? ਕਿਉਂਕਿ ਹੁਣ ਸਾਡੀ ਜ਼ਿੰਦਗੀ ਤਾਂ ਸੁਖੀ, ਸਾਡੀ ਵੀ ਕਾਹਦੀ ਸੁਖੀ ਜੇ ਜੋ ਤੂੰ ਅੰਦਰ ਗਿਆ ਤਾਂ।" ਤਾਂ ਉਹਨਾਂ ਨੇ ਪੁਲਿਸ ਬੁਲਾਈ ਰਾਤ ਨੂੰ, ਤਾਂ ਮੁੰਡੇ ਨੂੰ ਪੁਲਿਸ ਵਾਲੇ ਚੱਕ ਕੇ ਲੈ ਗਏ। ਪਰ ਕੁਛ ਹੀ ਟਾਈਮ ਬਾਅਦ ਮੁੰਡਾ ਰਿਹਾਅ ਹੋ ਕੇ ਵੀ ਆ ਗਿਆ, ਕਿਉਂਕਿ ਉਹਦੇ ਚਾਚਿਆਂ ਨੇ, ਚਾਚੀਆਂ ਨੇ, ਚਾਚਿਆਂ ਨੇ, ਉਹਦੇ ਮਾਂ ਨੇ, ਪਿਓ ਨੇ ਤੇ ਸਣੇ ਦਾਦੀ ਨੇ ਵੀ ਇਹ ਗਵਾਹੀ ਦਿੱਤੀ ਵੀ ਕੋਈ ਅਣਪਛਾਤਾ ਬੰਦਾ ਆ ਕੇ ਉਹਦੇ ਮਾਰ ਕੇ ਚਲਾ ਗਿਆ, ਇਹਦੇ 'ਚ ਸਾਡੇ ਮੁੰਡੇ ਦਾ ਕੋਈ ਕਸੂਰ ਨਹੀਂ। ਦੋਸਤੋ, ਇਹ ਮਾੜਾ ਹੋਇਆ ਵੀ ਇੱਕ ਪੋਤਰੇ ਦੇ ਹੱਥੋਂ ਦਾਦਾ ਮਰਿਆ। ਬਾਹਲੀ ਚੰਗੀ ਗੱਲ ਨਹੀਂ, ਇਹ ਚੰਗੀ ਗੱਲ ਨਹੀਂ। ਪਰ ਦਾਦਿਆਂ ਦਾਦੀਆਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਉਹਨਾਂ ਦੀ ਅਸਲੀ ਦੌਲਤ ਆ ਜਿਹੜੀ, ਅਸਲੀ ਧਨ ਆ ਜਿਹੜਾ, ਉਹਨਾਂ ਦੇ ਪੋਤਰੇ ਤੇ ਪੋਤੀਆਂ, ਉਹਨਾਂ ਦੇ ਬੱਚੇ ਆ। ਦੋਸਤੋ, ਅੱਜ ਦੀ ਕਹਾਣੀ ਚੰਗੀ ਲੱਗੀ ਆ ਤਾਂ ਜਲਦੀ ਨਾਲ ਇੱਕ ਇੱਕ ਲਾਈਕ ਕਰ ਦਿਓ ਤੇ ਨਾਲੇ ਜਿਹਨੇ ਅੱਜ ਤੱਕ ਕਮੈਂਟ ਨਹੀਂ ਕੀਤਾ ਤਾਂ ਕਮੈਂਟ ਜ਼ਰੂਰ ਕਰੋ ਜੀ, ਕੀ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਜਾਂ ਨਹੀਂ ਲੱਗੀ। ਤਾਂ ਦੂਜਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.